ਬਾਹਰ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ, ਤੁਹਾਡੀ ਇੱਕ ਪੜ੍ਹਾਈ ਹੈ ਜਿਹੜੀ ਉਹ ਪਲੱਸ 2 ਕੀਤੀ ਹੋਣੀ ਚਾਹੀਦੀ ਹੈ ਤੇ ਉਹਦੇ ਤੇ ਤੁਹਾਨੂੰ ਲੋਨ ਦਵਾਵਾਂਗੇ ਬਿਨਾਂ ਕਿਸੇ ਗਰੰਟੀ ਤੇ, ਬਿਨਾਂ ਕਿਸੇ ਸਿਕਿਉਰਿਟੀ ਤੋਂ। ਲੋਨ ਕਿੱਥੇ ਮਿਲਣਾ, ਕੌਣ ਦੇ ਰਹੇ ਨੇ, ਤੇ ਗੱਲ ਕਰਦੇ ਆ ਬਾਈ ਜੀ ਨਾਲ।
ਭਾਵੇਂ ਹੋਵੇ ਤੁਹਾਡੀ ਪਲੱਸ 2, ਭਾਵੇਂ ਹੋਵੇ ਗ੍ਰੈਜੂਏਸ਼ਨ, ਭਾਵੇਂ ਤੁਹਾਡੀ ਮਾਸਟਰ ਡਿਗਰੀ। ਤਿੰਨਾਂ ਵਾਸਤੇ ਆਪਾਂ ਕਰਦੇ ਹਾਂ। ਇੰਡੀਆ ਵਾਸਤੇ ਵੀ ਕਰਦੇ ਹਾਂ ਤੇ ਅਬਰੋਡ ਵਾਸਤੇ ਵੀ ਕਰਦੇ ਹਾਂ। ਭਾਵੇਂ ਬਣਨਾ ਜੱਜ, ਭਾਵੇਂ ਬਣਨਾ ਵਕੀਲ, ਭਾਵੇਂ ਕਰਨੀ ਹੈ ਬੀਏ। ਇੰਡੀਆ ਅਬਰੋਡ ਆਪਾਂ ਦੋਵੇਂ ਵਾਸਤੇ ਲੋਨ ਕਰਦੇ ਹਾਂ ਬਿਨਾਂ ਕਿਸੇ ਗਾਰੰਟੀ ਤੋਂ।
ਅੱਛਾ, ਘੱਟੋ ਘੱਟ ਕਿੰਨੇ ਤੋਂ ਸਟਾਰਟਿੰਗ ਜੀ?
20 ਲੱਖ ਤੋਂ ਲੈ ਕੇ ਜੀ 2 ਕਰੋੜ ਤੱਕ ਦਾ ਲੋਨ ਕਰਦੇ ਹਾਂ ਆਪਾਂ।
ਅੱਛਾ, 20 ਲੱਖ ਤੋਂ ਲੈ ਕੇ 2 ਕਰੋੜ ਤੱਕ ਦਾ ਤੁਸੀਂ ਲੋਨ ਕਰਦੇ ਹੋ ਬਿਨਾਂ ਕਿਸੇ ਗਾਰੰਟੀ ਤੋਂ, ਬਿਨਾਂ ਸਿਕਿਉਰਿਟੀ ਤੋਂ।
ਗਾਰੰਟੀ, ਬਿਨਾਂ ਕਿਸੇ ਸਿਕਿਉਰਿਟੀ ਤੋਂ।
ਠੀਕ ਹੈ ਜੀ। ਇਹ ਲੈਣ ਆਉਣਾ ਕਿੱਥੇ ਪਏਗਾ ਜੀ?
ਇਹ ਲੈਣਾ ਤੁਹਾਨੂੰ ਆਉਣਾ ਪਏਗਾ ਜੀ J19 Multi Solution Group, Dhuri.
ਲੋ ਜੀ, ਨੰਬਰ ਸਕਰੀਨ ਤੇ ਨੇ, ਬਾਈਆਂ ਨਾਲ ਗੱਲਬਾਤ ਕਰ ਲਓ। ਤੁਸੀਂ ਕੈਨੇਡਾ ਜਾਣਾ, ਇੰਗਲੈਂਡ ਜਾਣਾ, ਅਮਰੀਕਾ ਜਾਣਾ ਜਾਂ ਕੋਈ ਇੰਡੀਆ ਦੇ ਵਿੱਚ ਰਹਿ ਕੇ ਬਿਜ਼ਨਸ ਸਟਾਰਟ ਕਰਨਾ, 20 ਲੱਖ ਤੋਂ ਲੈ ਕੇ 2 ਕਰੋੜ ਤੱਕ ਦਾ ਤੁਹਾਨੂੰ ਲੋਨ ਆਫਰ ਕਰ ਰਿਹਾ J19 multi solution ਵਾਲੇ।